ਮੇਰਾ ਨਾਮ ਦਿਲਪ੍ਰੀਤ ਕੌਰ ਹੈ। ਮੈਂ ਦੋ ਸਾਲ ਹੋ ਗਏ ਆਪਣੇ ਪੇਕੇ ਘਰ ਤੋਂ ਰਹਿ- ਪੇਕੇ ਘਰ ਰਹਿੰਦੀ ਹਾਂ, ਪਿੰਡ ਸਾਧੂ ਚੱਕ, ਗੁਰਦਾਸਪੁਰ। ਮੇਰੇ ਘਰ ਵਾਲੇ ਮੇਰੇ ਘਰ ਵਾਲੇ ਦੇ ਨਾਲ ਮੇਰਾ ਡਿਸਪਿਊਟ ਚੱਲਦਾ ਪਿਆ।
ਅਣਬਣ ਦੇ ਚਲਦਿਆਂ ਪਤਨੀ ਪੇਕੇ ਘਰ ਰਹਿ ਰਹੀ ਹੁੰਦੀ ਹੈ ਤੇ ਇਸੇ ਦਰਮਿਆਨ ਹਥਿਆਰਬੰਦ ਸਾਥੀਆਂ ਦੇ ਨਾਲ ਘਰ ਵਾਲਾ ਕੰਧ ਟੱਪ ਕੇ ਘਰ ਪਹੁੰਚਿਆ ਤੇ ਬੱਚੇ ਲੈ ਕੇ ਜਾਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਇਹ ਤਸਵੀਰਾਂ ਗੁਰਦਾਸਪੁਰ ਦੇ ਪਿੰਡ ਸਾਧੂ ਚੱਕ ਦੀਆਂ ਨੇ, ਜਿੱਥੇ ਘਰ ਦੇ ਵਿੱਚੋਂ ਦੋ ਬੱਚਿਆਂ ਨੂੰ ਜ਼ਬਰਦਸਤੀ ਚੁੱਕਣ ਦੀ ਵੀਡੀਓ ਵਾਇਰਲ ਹੋ ਰਹੀ ਹੈ। ਇਸ ਸੰਬੰਧਤ ਜਿਹੜੀ ਪੀੜਤ ਦਿਲਪ੍ਰੀਤ ਕੌਰ ਤੇ ਉਸਦੀ ਮਾਤਾ, ਜੋ ਕਿ ਪੰਜਾਬ ਪੁਲਿਸ ਤੋਂ ਰਿਟਾਇਰ ਹੋਏ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਮਨਦੀਪ ਸਿੰਘ ਔਲਖ ਨਾਂ ਦੇ ਨੌਜਵਾਨ ਦੀ ਆਪਣੀ ਪਤਨੀ ਦਿਲਪ੍ਰੀਤ ਕੌਰ ਦੇ ਨਾਲ ਦੋ ਸਾਲਾਂ ਤੋਂ ਅਣਬਣ ਹੈ। ਦਿਲਪ੍ਰੀਤ ਦੋ ਸਾਲਾਂ ਤੋਂ ਆਪਣੇ ਪੇਕੇ ਘਰ ਹੀ ਰਹਿ ਰਹੀ ਹੈ। ਤਲਾਕ ਦਾ ਕੇਸ ਚੱਲ ਰਿਹਾ ਹੈ ਤੇ ਮਨਦੀਪ ਸ਼ਰੇਆਮ ਗੁੰਡਾਗਰਦੀ ਕਰਦਾ ਤੇ ਪੰਦਰਾਂ ਸਾਥੀਆਂ ਦੇ ਕਰੀਬ ਅ, ਜਿਹੜਾ ਆਪਣੇ ਸਹੁਰੇ ਘਰ ਪਹੁੰਚਿਆ ਤੇ ਇਸੇ ਦਰਮਿਆਨ ਗੇਟ ਟੱਪ ਕੇ ਅੰਦਰ ਵੜਿਆ ਤੇ ਇਸੇ ਦਰਮਿਆਨ ਪਤਨੀ ਤੇ ਸੱਸ ਦੇ ਮੁਤਾਬਕ ਜਦੋਂ ਘਰ ਦੇ ਵਿੱਚ ਦਾਖਲ ਹੋਏ ਤਾਂ ਗੁੰਡਾਗਰਦੀ ਕੀਤੀ ਗਈ ਤੇ ਇਸੇ ਦਰਮਿਆਨ ਜਿਹੜੇ ਬੱਚੇ ਨੇ ਉਹਨਾਂ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਹਾਲਾਂਕਿ ਦੋਸ਼ ਲਗਾਇਆ ਗਿਆ ਕਿ ਮਨਦੀਪ ਸਿੰਘ ਤੇ ਉਸ ਦਾ ਪਰਿਵਾਰ ਦਿਲਪ੍ਰੀਤ ਕੌਰ ਦੇ ਨਾਲ ਮਾਰ ਕੁਟਾਈ ਕਰਦਾ ਹੈ, ਜਿਸ ਤੋਂ ਤੰਗ ਆ ਕੇ ਉਹ ਪੇਕੇ ਘਰ ਆਈ ਹੋਈ ਹੈ। ਇਸ ਬਾਬਤ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਤੇ ਐਸਐਚਓ ਮੌਕੇ ਤੇ ਪਹੁੰਚੇ ਨੇ। ਫਿਲਹਾਲ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਮੀਡੀਆ ਦੇ ਨਾਲ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ।
ਮੇਰਾ ਨਾਮ ਦਿਲਪ੍ਰੀਤ ਕੌਰ ਹੈ। ਮੈਂ ਦੋ ਸਾਲ ਹੋ ਗਏ ਆਪਣੇ ਪੇਕੇ ਘਰ ਤੋਂ ਰਹਿ- ਪੇਕੇ ਘਰ ਰਹਿੰਦੀ ਹਾਂ, ਪਿੰਡ ਸਾਧੂ ਚੱਕ, ਗੁਰਦਾਸਪੁਰ। ਤੇ ਮੇਰੇ ਘਰ ਵਾਲੇ ਮੇਰੇ ਘਰ ਵਾਲੇ ਦੇ ਨਾਲ ਮੇਰਾ ਡਿਸਪਿਊਟ ਚੱਲਦਾ ਪਿਆ, ਬਲਕਿ ਹੋ ਗਿਆ ਦੋ ਸਾਲ ਤੇ ਕੋਰਟ ਕੇਸ ਵੀ ਚੱਲਣ ਦੇ ਸਾਡੇ।
ਜੀ।
ਤੇ ਹੁਣ ਬੱਚਿਆਂ ਦੀ ਜਿਹੜੀ ਕਸਟਡੀ ਆ, ਉਹ ਮੇਰੇ ਕੋਲ ਆ। ਤੇ ਇਹਨਾਂ ਨੇ ਕੀ ਕੀਤਾ ਕਿ ਅੱਜ ਸਾਢੇ ਛੇ ਵਜੇ ਆਣ ਕੇ ਮਨਦੀਪ ਸਿੰਘ ਔਲਖ, ਜਿਹੜਾ ਕਿ ਪਿੰਡ ਦਾ ਵਿਲੇ- ਅਹ ਨਵਾਂ ਪਿੰਡ ਆ ਫਤਿਹਪੁਰ, ਜ਼ਿਲ੍ਹਾ ਤਰਨਤਾਰਨ, ਇਹਨੇ ਮੇਰੇ ਸਾਢੇ ਛੇ ਆਣ ਕੇ ਮੇਰੇ ਘਰ ਤੇ ਅਟੈਕ ਕਰਤਾ ਅੱਜ ਸਵੇਰੇ ਤੇ ਮੇਰੇ ਦੋਨੋਂ ਬੱਚੇ ਖੋਹ ਕੇ ਲੈ ਗਿਆ ਮੇਰੇ ਕੋਲੋਂ। ਬੱਚੇ ਦਾ ਇੰਨਾ ਕੁ ਬੁਰਾ ਹਾਲ, ਰੋ ਰੋ ਕੇ ਅਟੈਕ ਕੀਤਾ। ਪੰਦਰਾਂ ਵੀਹ ਜਣੇ ਹੀ ਨਾਲ ਇਹਦੇ, ਤੇ ਇਹਨਾਂ ਨੇ ਮਤਲਬ ਕਿ ਮੇਰੇ ਨਾਲ ਜਿਹੜੇ ਜਿਹੜੇ ਇਹਦੇ ਨਾਲ ਗੁੰਡੇ ਆਏ, ਉਹਨਾਂ ਨੇ ਵੀ ਗਲਤ ਹਰਕਤਾਂ ਵੀ ਕੀਤੀਆਂ ਮੇਰੇ ਨਾਲ ਤੇ ਬੱਚੇ ਖੋਹ ਕੇ ਚਲੇ ਗਏ ਆ ਮੇਰੇ ਕੋਲ। ਮੇਰੇ ਬਸ ਪ੍ਰਸ਼ਾਸਨ ਅੱਗੇ ਆਹੀ ਅਪੀਲ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੇ ਬੱਚੇ ਮੈਨੂੰ ਵਾਪਸ ਕੀਤੇ ਜਾਣ। ਮਨਦੀਪ ਸਿੰਘ ਔਲਖ, ਹਾਂਜੀ, ਉਹੀ ਲੈ ਕੇ ਆਈ ਸੀ। ਬੰਦੇ ਪੰਦਰਾਂ ਵੀਹ ਸੀਗੇ, ਇੱਕ ਤੋਂ ਵੱਧ ਹੀ ਹੋਣਗੇ। ਅਸੀਂ ਪੁਲਿਸ ਵਾਲਿਆਂ ਨੂੰ ਕੰਪਲੇਨ ਕੀਤੀ, ਉਹ ਆਪਣੀ ਕਾਰਵਾਈ ਕਰਨ ਦੇ ਆ ਤੇ ਮੈਨੂੰ ਮੇਰੀ ਉਹਨਾਂ ਅੱਗੇ ਵੀ ਇਹੀ ਰਿਕੁਐਸਟ ਹੈ ਕਿ ਉਹ ਛੇਤੀ ਤੋਂ ਛੇਤੀ ਮੇਰੇ ਬੱਚੇ ਵਾਪਸ ਕਰਾਉਣ। ਹਾਂਜੀ ਹਾਂਜੀ, ਸਾਰੇ ਜਣੇ ਆਏ ਸੀ। ਉਹ ਕਹਿ ਕੇ ਗਏ ਕਿ ਤੁਹਾਨੂੰ ਬੱਚੇ ਆਪਣੇ ਛੇਤੀ ਮਿਲਵਾ ਦੇ, ਕਿ ਤੁਹਾਨੂੰ ਅੱਜ ਹੀ, ਮਤਲਬ ਜਿੰਨੀ ਛੇਤੀ ਹੋ ਸਕਣਗੇ, ਤੁਹਾਨੂੰ ਬੱਚੇ ਤੁਹਾਨੂੰ ਦਵਾ ਦੇਣਾ। ਹਾਂਜੀ ਹਾਂਜੀ, ਮੇਰੇ ਬ੍ਰਦਰ ਨੂੰ ਇਹਨਾਂ ਨੇ ਫੜ ਲਿਆ ਸੀਗਾ, ਬਟ ਉਹਨਾਂ ਨੂੰ ਇਸ ਤਰ੍ਹਾਂ ਕਿ ਉਹਨੂੰ ਪੂਰਾ ਕਰ ਲਿਆ ਸੀ ਕਬਜ਼ੇ ਦੇ ਵਿੱਚ, ਕਿ ਇਸ ਤਰ੍ਹਾਂ ਹੱਥ ਹਥੌੜਾ ਮਾਰਨ ਵੀ ਲੱਗੇ ਸੀ ਉਹਦੇ, ਬਟ ਬਚਾਅ ਹੋ ਗਿਆ। ਮੈਂ ਬਸ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਮੇਰੇ ਬੱਚੇ ਛੇਤੀ ਮਿਲ ਮਿਲਾਏ ਜਾਣ, ਬਸ ਵਾਪਸ ਕੀਤੇ ਜਾਣ ਮੇਰੇ ਬੱਚੇ। ਇੱਕ ਦੀ ਵੱਡੇ ਦੀ ਅੰਗਦਪਾਲ ਸਿੰਘ ਜਿਹੜਾ, ਉਹਦੀ ਆ ਪੌਣੇ ਸੱਤ ਸਾਲ, ਤੇ ਜਿਹੜਾ ਛੋਟਾ ਹੈ ਫਤਿਹ ਸਿੰਘ ਔਲਖ, ਉਹਦੀ ਆ ਪੌਣੇ ਤਿੰਨ।
ਮੇਰਾ ਨਾਂ ਜੀ ਨਿਰਮਲ ਕੌਰ ਹੈ। ਮੈਂ ਪੰਜਾਬ ਪੁਲਿਸ ਚੋਂ ਕਾਂਸਟੇਬਲ ਰਿਟਾਇਰ ਹੋਈ ਹਾਂ ਤੇ ਮੇਰੀ ਬੇਟੀ ਦਾ ਨਾ ਦੋ ਸਾਲ ਹੋ ਗਏ ਸਾਡੇ ਕੋਲ।
ਮਤਲਬ ਬੱਚੇ ਲੈ ਕੇ ਇਹਨੂੰ ਮਾਰਦਾ ਕੁੱਟਦਾ ਬਹੁਤ ਸੀ। ਇੰਨਾ ਕਿ ਇਹਨੂੰ ਮੈਂ- ਉਹਨੇ ਕਿ ਕਿ ਮੁੱਕ ਜਾਏ, ਇਹਨੂੰ ਮੈਂ ਇੰਨਾ ਕੁ ਤੰਗ ਕਰਾਂ ਵੀ ਇਹ ਆਪ ਹੀ ਕੁਛ ਕਰ ਲਵੇ। ਚਲੋ ਜੀ, ਇਹਨੇ ਬੜਾ ਮਾਰਿਆ ਕੁੱਟਿਆ, ਕੰਧ ਨਾਲ ਸਿਰ ਮਾਰਿਆ ਇਹਦਾ, ਜੁੱਤੀ 'ਚ ਪਾਣੀ ਤੱਕ ਪੀ ਕੇ ਫੋਨ ਖੋਹ ਲਿਆ। ਇਹਦੀ ਸੱਸ ਸਹੁਰੇ ਨੇ ਨਾਲ ਹੋ ਕੇ ਵੀ ਜੁੱਤੀ 'ਚ ਪਾਣੀ ਪੀ ਲੈ ਤੇ ਨਹੀਂ ਤੇ ਸਾਡੇ ਮੁੰਡੇ ਨੇ ਮਰ ਜਾਣਾ। ਦਨਾਲੀ ਲਾਗੇ ਰੱਖ ਲੈਂਦਾ ਤੇ ਐਦਾਂ ਕੰਮ ਕਰਾਂਦਾ ਇਹਦੇ ਕੋਲ। ਆਹ ਕੰਮ ਕਰਦੇ ਨਹੀਂ ਤੇ ਮੈਂ ਮਰ ਜਾ ਜਾਂ ਸਾਡੇ ਮੁੰਡੇ ਨੇ ਮਰ ਜਾਣਾ ਜਾਂ ਤੇਰਾ ਤਾਂ ਕੁਛ ਨਹੀਂ ਜਾਣਾ। ਚਲੋ ਜੀ, ਜੁੱਤੀ 'ਚ ਪਾਣੀ ਵੀ ਪਿਆਇਆ ਇਹਨੂੰ, ਇਹ ਫੇਰ ਵੀ ਸਾਲ ਰਹੀ ਆ ਉੱਥੇ। ਬਾਅਦ 'ਚ ਫੇਰ ਇਹਨੇ ਇੱਕ ਦਿਨ ਸੁੱਤੀ ਪਈ ਦੇ ਧੌਣ ਦੇ ਉੱਤੇ ਪੈਰ ਧਰਿਆ। ਪਤਾ ਨਹੀਂ ਕੀ ਗੱਲ, ਬਿਨਾਂ ਬਾਹਰ ਬਾਹਰ ਚੰਗਾ ਭਲਾ, ਜਦੋਂ ਘਰ ਆਉਂਦਾ ਉਦੋਂ ਇਹਨੂੰ ਇਹ ਚੰਗੀ ਨਹੀਂ ਲੱਗਦੀ। ਇਹਦੇ ਬੱਚੇ ਖੋਹ ਲਏ, ਇਹਨੂੰ ਬੜਾ ਮਾਰਿਆ। ਇਹਨੇ ਫੋਨ ਕੀਤਾ ਆਪਣੇ ਭਰਾ ਨੂੰ ਵੀ ਮੈਨੂੰ ਲੈ ਜਾ, ਨਹੀਂ ਤੇ ਮੈਂ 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 ਕਿਤੇ ਪੈ ਕੇ ਮਰ ਚਲੀ ਆਂ ਜਾਂ ਮੈਂ ਫਾਹ ਲੈਣ ਲੱਗੀ ਆਂ। ਮੈਨੂੰ ਪਤਾ ਨਹੀਂ ਸੀ, ਬੇਟਾ ਕਿਤੇ ਕੁਦਰਤੀ ਉਧਰ ਗਿਆ ਸੀ ਤੇ ਇਹ ਲੈ ਆ। ਮੁੜ ਕੇ ਚੌਥੇ ਦਿਨ ਆ ਕੇ ਬੱਚੇ ਦੇ ਗਏ ਆ। ਕਦੀ ਲੈ ਜਾਂਦਾ, ਕਦੀ ਦੇ ਜਾਂਦਾ। ਇਹ ਨਾ ਮੁੰਡੇ ਨੂੰ ਪੜ੍ਹਨ ਦਿੰਦਾ। ਉੱਥੇ ਫੇਰ ਨਾ ਬੇਟੀ ਨੂੰ ਲੈ ਆਂਦਾ ਸੀ। ਮੁੜ ਕੇ ਆ ਕੇ ਨਾ ਅਸੀਂ ਇੱਥੇ ਦਰਖਾਸਤ ਦਿੱਤੀ ਹੈ। ਸਾਡੇ ਘਰ ਇਹਨੇ ਰੋਜ਼ ਗੱਡੀਆਂ ਭਰ ਭਰ ਲੈ ਆਉਣੇ, ਕਦੀ ਕੋਈ ਲੈ ਆਉਣੇ, ਕਦੀ ਕੋਈ। ਅੱਜ ਸਵੇਰੇ ਇਹ ਹੋਇਆ ਕਿ ਅਸੀਂ ਸੁੱਤੇ ਪਏ ਸੀ ਦੋਵੇਂ ਬੱਚੇ ਤੇ ਬੇ- ਬੇਟੀ ਵੀ ਸੁੱਤੀ, ਮੈਂ ਵੀ ਲਾਗੇ ਸੁੱਤੀ ਆ, ਤੇ ਮੈਨੂੰ ਨਾ ਠਾਹ ਠਾਹ ਦੀ ਆਵਾਜ਼ ਆਈ। ਇਹਨਾਂ ਨੇ ਕੰਧਾਂ ਟੱਪੀਆਂ ਨੇ, ਕੰਧਾਂ ਟੱਪ ਕੇ ਸਾਡੇ ਦਰਵਾਜ਼ੇ ਤੋੜੇ ਆ, ਤੁਸੀਂ ਦੇਖ ਸਕਦੇ ਹੋ ਕੁੰਡੀਆਂ ਦਰਵਾਜ਼ਿਆਂ ਦੀਆਂ ਸਾਰੀਆਂ ਤੋੜੀਆਂ, ਹੈਂਡਲ ਤੋੜ ਕੇ ਹਥੌੜੀਆਂ ਹੱਥਾਂ 'ਚ ਫੜੀਆਂ ਸੀ ਇਹਨਾਂ ਨੇ।
ਹੂੰ।
ਹੋਰ ਪਤਾ ਨਹੀਂ ਕੀ ਕੀ ਇਹਨਾਂ ਦੇ ਹੱਥ ਵਿੱਚ। ਇਹਨਾਂ ਮੇਰੇ ਮੁੰਡੇ ਨੂੰ ਉਧਰੋਂ ਫੜ ਲਿਆ, ਮੈਂ ਚੀਕਾਂ ਮਾਰੀਆਂ ਵੀ ਕੌਣ ਆ ਗਿਆ, ਕੌਣ ਆ ਗਿਆ। ਇਹਨਾਂ ਨੇ ਦਰਵਾਜ਼ਾ ਸਾਡਾ ਬਾਥਰੂਮ ਰਾਣੀ ਉਹ ਵੀ ਤੋੜਿਆ ਤੇ ਮੇਰੇ ਮੁੰਡੇ ਨੂੰ ਇੱਥੇ ਫੜ ਕੇ ਰੱਖ ਲਿਆ, ਉਹਦੇ ਦੋਵੇਂ ਗੁੱਟ ਫੜ ਲਏ ਆ। ਕੋਈ ਮ, ਮੇਰੇ ਕਰੀਬ ਕੋਈ ਅਠਾਰਾਂ ਵੀਹ ਬੰਦੇ ਸੀ ਇਹ, ਕਿਉਂਕਿ ਕੋਈ ਅੱਠ ਦਸ।
ਹੂੰ।
ਇਹਨਾਂ ਮੇਰੀ ਬੇਟੀ ਨੂੰ ਪਤਾ ਨਹੀਂ ਇੱਥੇ ਗੁੱਤੋਂ ਫੜਿਆ, ਅੰਦਰ ਕੀ ਕੀਤਾ ਇਹਨਾਂ ਨੇ, ਉਹਦੀਆਂ ਚੀਕਾਂ ਨਿਕਲ ਗਈਆਂ। ਜਿਹੜੇ ਇਹਨੇ ਗੁੰਡੇ ਨਾਲ ਲਿਆਂਦੇ ਸੀਗੇ, ਬਹੁਤ ਜ਼ਿਆਦਾ ਗੁੰਡਾਗਰਦੀ ਕੀਤੀ। ਦੋਵੇਂ ਬੱਚਿਆਂ ਨੂੰ ਇਦਾਂ ਚੁੱਕ ਕੇ ਲੈ ਗਏ। ਬੱਚੇ ਬਹੁਤ ਰੋਣ ਡੇ ਸੀਗੇ। ਵੱਡੇ ਬੇਟੇ ਨੇ ਉਹਦੇ ਨੌਂਦਰਾਂ ਵੀ ਮਾਰੀਆਂ ਜਿਹਨੇ ਮੂੰਹ ਬੱਧੇ ਆ, ਔਰ ਤਿੰਨ ਚਾਰ ਬੰਦਿਆਂ ਦੀ ਸਾਨੂੰ ਪਛਾਣ ਆ ਗਈ ਹੈ ਵਿੱਚੋਂ।
ਇਹ ਬੱਚੇ ਨੂੰ।
ਹਾਂਜੀ, ਬੱਚੇ ਸੁੱਤੇ ਪਏ ਸੀ, ਸਾਰੇ ਸੁੱਤੇ ਪਏ ਸੀ। ਹਾਂਜੀ, ਅਸੀਂ ਇੱਕ ਸੌ ਬਾਰਾਂ ਤੇ ਫੋਨ ਕੀਤਾ, ਉਹ ਵੀ ਆਏ ਸੀ। ਬਾਅਦ ਚ ਆਪਣੇ ਐਸਐਚਓ ਸਾਹਿਬ ਸਾਡੇ ਸਦਰ ਵਾਲੇ, ਉਹ ਵੀ ਆਏ ਨੇ। ਬਾਅਦ ਚ ਇੰਸਪੈਕਟਰ ਸਾਹਿਬ ਆਏ ਨੇ। ਫਿਰ ਮਤਲਬ ਕਾਫੀ ਟੀਮਾਂ ਆਈਆਂ ਪੁਲਿਸ ਦੇ, ਸਾਰਾ ਦੇਖ ਸੁਣ ਕੇ ਗਏ। ਸਾਡੇ ਜੀ ਬੱਚੇ, ਮੇਰੀ ਬੇਟੀ ਰੋ ਰੋ ਮਰ ਗਈ ਆ। ਉਹ ਤੇ ਸਵੇਰ ਦਾ ਉਹਦਾ ਬਹੁਤ ਬੁਰਾ ਹਾਲ ਹੈ, ਕਿਉਂਕਿ ਉਹਨੂੰ ਤੇ ਅੱਗੇ ਬਹੁਤ ਵੀਕ ਆ ਉਹ। ਜਲਦੀ ਤੋਂ ਜਲਦੀ ਸਾਨੂੰ ਬੱਚੇ ਦੇ ਦੇ।